ਤਿੰਨ ਤਿੰਨ ਬੱਚੇ ਇੱਕ ਖੁੱਡੇ 'ਚ ਕਰਨੇ ਆ। ਰੱਤਾ ਜਿਹੜਾ ਬੱਚਾ ਵਾ, ਉਹ ਵਿਚਾਲੇ ਖੁੱਡੇ 'ਚ ਕਰਦੀਂ।
ਰੱਤਾ ਕਿਹੜਾ?
ਲਾ, ਕਬੂਤਰਬਾਜ਼ ਦਾ ਮੁੰਡਾ ਵਾ, ਤੈਨੂੰ ਰੱਤੇ ਦਾ ਪਤਾ ਨਹੀਂ। ਇਹ ਕਿਵੇਂ ਛੱਡਿਆ?
ਮੰਮੀ ਕੁੱਟੀ ਜਾਂਦਾ।
ਤੈਨੂੰ ਇਹ ਕਿ ਹੌਲੀ ਕਿਤੇ ਨੇ ਭਾਈ ਉਹਨਾਂ ਨੂੰ ਹੈ?
ਹੈਂ?
ਤੈਨੂੰ ਕਹੀ ਹੌਲੀ ਛੱਡੀਂ, ਤੂੰ ਤਾਂ ਤੋਂ ਫੇਰ ਛੱਡਤਾ।
ਹੌਲੀ ਛੱਡੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਜੀ? ਜਾਨਵਰ ਸੈੱਟ ਆ ਜੀ? ਲਓ ਜੀ, ਨਵੀਂ ਵੀਡੀਓ ਲੈ ਕੇ ਆ ਗਿਆ ਤੁਹਾਡੇ ਲਈ ਤੇ ਅੱਜ ਫੇਰ ਉਡਾਉਂਦੇ ਆ ਬੱਚੇ ਆਪਾਂ ਆਪਣੇ ਤੇ ਨਾਲੇ ਕਰਾਂਗੇ ਅੱਜ ਬਈ ਬੱਚੇ ਦੀ ਉਡੀਕ, ਜਿਹੜਾ ਬੱਚਾ ਅਜੇ ਆਪਣਾ ਬਾਹਰ ਹੋਈ ਫਿਰਦਾ। ਵੇਖਦੇ ਆ ਅੱਜ ਆਉਂਦਾ ਕਿ ਨਹੀਂ ਆਉਂਦਾ। ਤੇ ਸਭ ਤੋਂ ਪਹਿਲਾਂ ਉਡਾ ਦਈਏ ਬਈ ਬੱਚੇ ਆਪਾਂ, ਪੰਜ ਬੱਚੇ ਉਡਾਵਾਂਗੇ ਤੇ ਦੱਸਦੇ ਆ ਕਿਹੜੇ ਕਿਹੜੇ ਆ, ਰੰਗ ਕਿਵੇਂ ਲਾਏ ਆ। ਆਹ ਆਪਣਾ ਘੁੱਗੀ ਰੰਗਾ ਬੱਚਾ ਜੀ, ਚਿੱਟੀਆਂ ਅੱਖਾਂ ਦੀਆਂ, ਦੋਨੇ ਬਗਲਾਂ ਕਰਤੀਆਂ ਹਰੀਆਂ। ਲਓ ਵੀ, ਛਤਰੀ ਤੇ ਗਿਆ ਪਹਿਲਾਂ। ਆਹ ਬੱਚਾ ਕੱਲ੍ਹ ਵੀ ਉੱਡਿਆ ਵੀ, 2-2.5 ਘੰਟੇ ਉੱਡ ਗਿਆ ਸੀ ਕੱਲ੍ਹ ਪਹਿਲੀ ਉਡਾਈ ਤੇ, ਤੇ ਅੱਜ ਫੇਰ ਇਹਨੂੰ ਛੱਡਣ ਲੱਗੇ ਆ। ਇਹ ਵੀ ਛਤਰੀ ਤੇ ਬਹਿ ਗਿਆ। ਤੇ ਆਹ ਲਾਲ ਚੀਨਾ ਬਗਲ ਡੰਡੇ ਵਾਲਾ। ਤੇ ਆਹ ਕਾਲਾ ਚੀਨਾ ਜੀ, ਦੋਨੇ ਬਗਲਾਂ ਲਾਲ ਤੇ ਢਿੱਡ ਹਰਾ। ਇਹ ਨਹੀਂ ਬੈਠਾ ਛਤਰੀ ਤੇ, ਸਿੱਧਾ ਲੰਘ ਗਿਆ, ਉੱਡ ਗਿਆ। ਇੱਕ ਆ ਛੱਡਾਂਗੇ ਡੱਬਾ। ਚਾਰ ਬੱਚੇ ਬਹਿ ਗਏ ਛਤਰੀ ਤੇ, ਤੇ ਇੱਕ ਉੱਡ ਗਿਆ ਆਪਣਾ ਕਾਲਾ ਚੀਨਾ। ਇਹਨਾਂ ਨੂੰ ਵੀ ਉਡਾਉਂਦੇ ਹੁਣ ਆਪਾਂ। ਉੱਡ ਗਏ ਜੀ ਬੱਚੇ ਆਪਣੇ। ਪੰਜ ਬੱਚੇ ਛੱਡਤੇ ਆ।
ਆਹ ਬੱਚਾ ਰਹਿੰਦਾ ਜੀ ਆਪਣਾ ਕੱਲਾ ਗਿੱਜਣ ਵੱਲੋਂ। ਇਹ ਵੀ ਹੈ ਥੋੜਾ ਜਿਹਾ ਨਾ ਖੰਭ ਖਾ ਗਏ ਸੀ ਕਬੂਤਰ ਇਹਦੇ, ਹੁਣ ਖੰਭ ਜੇ ਆਏ ਇਹਦੇ। ਆ ਕੱਛਾਂ ਵਾਲੇ ਸਾਰੇ ਖੰਭ ਜੇ ਹੁਣ ਆਏ ਇਹਦੇ। ਉਹ ਤਾਂ ਸਰ ਹੋਇਆ ਵਾ ਤੇ ਪਰ ਇਹਨੂੰ ਹਜੇ ਡਾਉਂਦੇ ਨਹੀਂ, ਇਹਨੂੰ ਸਤਰੀ ਤੇ ਬਹਾ ਦਿੰਨੇ ਆਪਾਂ। ਆਪੇ ਜੇ ਮਰਜ਼ੀ ਨਾਲ ਉੱਡਣਾ ਹੋਇਆ ਉੱਡ ਜੂਗਾ। ਲਓ ਜੀ, ਗਿਆ ਸਤਰੀ ਤੇ। ਤੇ ਹੁਣ ਨਿੱਕੇ ਬੱਚਿਆਂ ਨੂੰ ਬਾਈ ਬਹਾ ਦਈਏ ਆਪਾਂ ਸਤਰੀਆਂ ਦੇ ਉੱਤੇ। ਲਓ ਜੀ, ਪਹਿਲਾਂ ਤਾਂ ਆਪਣਾ ਆਹ ਰੱਤਾ ਬੱਚਾ, ਰੱਤੇ ਬੱਚੇ ਨੂੰ ਬਿਠਾ ਦਈਏ। ਲਓ ਜੀ, ਬਹਾਤੇ ਆ ਬੱਚੇ ਵੀ ਛਤਰੀ ਤੇ। ਇੱਕ ਬੱਚਾ ਹੋਰ ਲੈ ਕੇ ਆਉਂਦੇ ਆਪਾਂ ਹਜੇ। ਇੱਕ ਬੱਚਾ ਆਹ ਜੀ ਲਾਲ ਚੀਨਾ, ਇਹਨੂੰ ਵੀ ਬਹਾ ਦਈਏ ਛਤਰੀ ਤੇ। ਲਓ ਜੀ, ਹੁਣ ਪਾਉਣ ਲੱਗੇ ਕਬੂਤਰਾਂ ਨੂੰ ਦਾਣੇ ਆਪਣੇ ਨੂੰ। ਦਾਣੇ ਪਾ ਲਿਆ ਟਰੇਆਂ ਦੇ ਵਿੱਚ, ਰੱਖ ਦਈਏ ਖੁੱਡੇ 'ਚ। ਤੇ ਪਾਣੀ ਵੀ ਧਰ ਦਈਏ। ਦੂਜੇ ਖੁੱਡੇ 'ਚ ਵੀ ਰੱਖ ਦਈਏ ਜੀ। ਲਓ ਜੀ, ਹੁਣ ਬੱਚਿਆਂ ਨੂੰ ਦੇ ਰਹੇ ਆਪਾਂ ਆਪਣਿਆਂ ਨੂੰ ਚੋਗਾ, ਛੋਲੇ ਤੇ ਆਹ ਸੋਇਆਬੀਨ। ਆਹ ਬੱਚਾ ਵੀ ਬਾਈ ਅੱਜ ਹੀ ਚੱਕਿਆ, ਪਾਸੇ ਕਰਤਾ ਸੀ ਆਪਦੇ ਮਾਂ ਪਿਓ ਤੋਂ। ਤੇ ਥੋੜੇ ਥੋੜੇ ਦਾਣੇ ਚੁਗੇ ਵੇ ਇਹਦੇ, ਇਹਨੂੰ ਦੇ ਦਿੰਦੇ ਥੋੜੇ ਜਿਹੇ।
ਲਓ ਜੀ, ਬੱਚਿਆਂ ਨੂੰ ਆਪਾਂ ਚੋਗ ਦੇਤੀ ਹੈ, ਛੋਲੇ ਛਾਲੇ ਦੇਤੇ ਆ ਤੇ ਹੁਣ ਪਾਣੀ ਪਿਆ ਦਾਂਗੇ ਇਹਨਾਂ ਨੂੰ। ਪਾਣੀ ਇੱਕ ਇੱਕ ਸਿਰੰਜ ਬਾਈ ਆਪਾਂ ਇਹਨਾਂ ਨੂੰ ਹੁਣ ਪਾਣੀ ਦੀ ਦੇ ਦਾਂਗੇ ਤੇ ਫਿਰ ਬੈਠੇ ਰਹਿਣਗੇ ਸ਼ਾਮ ਤੱਕ 2 ਘੰਟੇ। ਤੇ ਹੁਣ ਆਪਾਂ ਬਈ ਅੱਜ ਜਾਲ 'ਚ ਪਾ ਚੱਲੇ ਆਂ ਤੇ ਹੁਣ ਜਾਣਾ ਆਪਾਂ ਖੇਤ ਨੂੰ, ਖੇਤ ਵੀ ਕੰਮ ਧੰਦੇ ਕਰਕੇ ਜਾ ਕੇ। ਹਾਂਜੀ ਬਾਬਿਓ, ਖੇਤੋਂ ਵਾਪਸ ਆ ਗਏ ਆ ਜੀ ਘਰੇ ਤੇ ਖੇਤ ਕਰਦੇ ਸੀ ਥੋੜਾ ਜਿਹਾ ਕੰਮ। ਆਹ ਹੱਥ ਦੇਖ ਕੇ ਤੁਸੀਂ ਅੰਦਾਜ਼ਾ ਲਾ ਲਓ, ਕੰਮ ਕਰਕੇ ਆਏ ਸੀਗੇ। ਤੇ ਆਪਣਾ ਬੱਚਾ ਬਈ ਅੱਜ ਵੀ ਨਹੀਂ ਆਇਆ ਵਾਪਸ। ਉਹ ਸਾਹਮਣੇ ਟਾਵਰਾਂ ਤੇ ਸੀ ਕੱਲ, ਇਸ ਵੇਲੇ ਕੱਲ ਟਾਵਰਾਂ ਤੇ ਸੀਗਾ ਤੇ ਉੱਥੋਂ ਉੱਡ ਕੇ ਜਾਂਦਾ ਸੀਗਾ। ਪਿੰਡ ਦੇ ਵਿੱਚ ਹੈਗੀ ਟੈਂਕੀ, ਉਹਨਾਂ ਦੋਨਾਂ ਜਗ੍ਹਾ ਤੋਂ, ਟਾਵਰ ਤੋਂ ਤੇ ਟੈਂਕੀ ਤੋਂ ਬਾਈ ਬੱਚਾ ਰਾਤ ਕਿਸੇ ਨੇ ਫੜ ਲਿਆ ਤੇ ਬੱਚਾ ਉੱਡਿਆ ਨਹੀਂਗਾ, ਨਾ ਟੈਂਕੀ ਤੇ ਆ ਤੇ ਨਾ ਹੀ ਉਹ ਹੈਗਾ ਟਾਵਰਾਂ ਤੇ। ਬਹੁਤ ਮਾੜੀ ਗੱਲ ਆ ਬਾਈ, ਜਿਹਨੇ ਵੀ ਬੱਚਾ ਫੜਿਆ ਆਪਣਾ। ਤੇ ਉਹ ਸਾਹਮਣੇ ਬਾਈ ਵੇਖ ਲਓ ਕਿੰਨੀ ਕੁ ਵਾਟ ਸਾਹਮਣੇ ਟਾਵਰ ਦਿਖੀ ਜਾਂਦੇ ਆ, ਉੱਥੋਂ ਆਪਣਾ ਘਰ ਕਿੰਨੀ ਕੁ ਵਾਟ ਆ। ਤੇ ਉਹਨੇ ਜਦੋਂ ਉੱਥੇ ਬੈਠਾ ਹੁੰਦਾ ਤੇ ਉਹਨੇ ਸਵੇਰੇ ਉੱਡ ਕੇ ਸਿੱਧਾ ਆਪਣੇ ਘਰੇ ਆਉਣਾ ਸੀਗਾ। ਤੇ ਇੱਕ ਦਿਨ ਤਾਂ ਬਾਈ ਪਹਿਲਾਂ ਤਾਂ ਉਹ ਭਟਕ ਗਿਆ ਸੀਗਾ, ਪਰਲੀ ਕੰਨੀ ਉੱਡ ਗਿਆ ਸੀ ਪਿੰਡ ਦੀ। ਇੱਕ ਦਿਨ ਤਾਂ ਉੱਥੇ ਫਿਰਦਾ ਰਿਹਾ, ਦੂਜੇ ਦਿਨ ਬਾਈ ਸ਼ਾਮ ਨੂੰ ਉਹ ਟਾਵਰਾਂ ਤੇ ਆ ਗਿਆ ਸੀਗਾ। ਤੇ ਉਹਦੀ ਉਮੀਦ ਸੀਗੀ ਆਉਣ ਦੀ, ਪਰ ਉਹ ਫੜ ਲਿਆ ਕਿਸੇ ਨੇ। ਜੇ ਕਿਸੇ ਵੀ ਭਰਾ ਕੋਲੇ ਬਈ ਪਿੰਡ ਦੇ ਕੋਲੇ ਹੈਗਾ ਤੇ ਦੱਸਣ ਦੀ ਬਾਈ ਮਿਹਰਬਾਨੀ ਕਰਿਓ, ਤੇ ਜਾਂ ਉਹਨੂੰ ਛੱਡ ਹੀ ਦਿਓ ਬਾਈ, ਆਪੇ ਆ ਜਾਊਗਾ ਜੇ ਆਉਣਾ ਹੋਇਆ ਤਾਂ, ਜਿਹਦੇ ਕੋਲੇ ਵੀ ਹੋਇਆ। ਤੇ ਫਿਲਹਾਲ ਬਾਈ ਆ ਬੱਚੇ ਆਪਾਂ ਕਰ ਦਈਏ ਅੰਦਰ ਹੁਣ। ਲਓ ਜੀ, ਬੱਚੇ ਅੰਦਰ ਕਰੂਗਾ ਆਪਣਾ ਪੰਮਾ ਤੇ ਆਪਣੇ ਹੱਥਾਂ ਨੂੰ ਲੱਗਿਆ ਬਾਈ ਦਵਾਈ ਜੀ, ਇਸ ਕਰਕੇ ਅੱਜ ਪੰਮੇ ਦੀ ਹੈਲਪ ਲੈ ਲਈ, ਪੰਮੇ ਦੀ ਹੈਲਪ ਲਵਾਂਗੇ। ਤੇ ਇਹਦੇ ਨਾਲ ਦਵਾਈ ਬਈ ਥੋੜੀ ਜਿਹੀ ਰਿਐਕਸ਼ਨ ਕਰੂਗੀ ਬੱਚਿਆਂ ਨੂੰ, ਜੇ ਹੱਥ ਲਾਵਾਂਗੇ ਤਾਂ ਸਮੈਲ ਗੰਦੀ ਆਉਂਦੀ ਹੱਥਾਂ 'ਚੋਂ। ਤੇ ਚੱਲ ਪੰਮਿਆ, ਕਰ ਦੇ ਪੁੱਤ ਅੰਦਰ।
ਕਿਹੜੇ ਕਿਹੜੇ ਖੁੱਡੇ 'ਚ ਕਿਹੜਾ ਕਰਨਾ?
ਤਿੰਨ ਤਿੰਨ ਬੱਚੇ ਇੱਕ ਖੁੱਡੇ 'ਚ ਕਰਨੇ ਆ। ਰੱਤਾ ਜਿਹੜਾ ਬੱਚਾ ਵਾ, ਉਹ ਵਿਚਾਲੇ ਖੁੱਡੇ 'ਚ ਕਰਦੀ।
ਰੱਤਾ ਕਿਹੜਾ?
ਲਾ, ਕਬੂਤਰਬਾਜ਼ ਦਾ ਮੁੰਡਾ ਵਾ, ਤੈਨੂੰ ਰੱਤੇ ਦਾ ਪਤਾ ਨਹੀਂ।
<laughs> ਮੈਂ ਕੀ ਕਿਹਾ? ਮੈਨੂੰ ਨਹੀਂ ਪਤਾ।
ਉਹ ਜਿਹੜਾ ਲਾਲ ਜਿਹਾ, ਉਹ ਰੱਤਾ ਪੁੱਤ।
ਅੱਛਾ, ਇਹਨਾਂ ਨੂੰ ਵਿਚਾਲੜਲੇ ਚ।
ਇਹਨਾਂ ਨੂੰ ਉਹ ਪਰਲੇ ਖੁੱਡੇ 'ਚ ਕਰਦੀ।
ਅੱਛਾ,
ਤਾਂ ਤੋਂ ਨਾ ਛੱਡਦੀ, ਹੌਲੀ ਕਿਤੇ ਥੱਲੇ ਭਾਈ।
ਇਹ ਤਾਂ ਜਾਲੀ ਬੜੀ ਘੈਂਟ ਆ।
ਚੱਲ ਤੂੰ ਆਹ ਕਬੂਤਰ ਦਾ ਰੰਗ ਦੱਸ ਕੀ ਆ, ਇਹਨੂੰ ਕੀ ਕਹਿੰਦੇ ਆ? ਇੱਧਰ ਮਾੜਾ
ਕੀ ਯਾਰ, ਖੁੱਡੇ ਤਾੜਨੇ ਆ ਸੂਰਜ ਸੱਚ ਬੱਚੇ ਤਾੜ।
ਮੋੜ ਤਾਂ ਸਹੀ। ਆਹ ਬੱਚਾ ਕੀ ਕਹਿੰਦੇ ਆ ਬੱਚੇ ਨੂੰ?
ਬੱਚਾ
ਬੱਚਾ ਤਾਂ ਹੈਗਾ, ਕੀ ਕਹਿੰਦੇ ਹੁੰਦੇ ਇਹਨਾਂ ਨੂੰ? ਚਿੱਟਾ ਚੀਨਾ, ਕਾਲਾ ਚੀਨਾ, ਲਾਲ ਚੀਨਾ।
ਇਹ ਹੈਗਾ ਤੇ ਉਹ ਵਾਲਾ ਚੀਨਾ।
ਕਿਹੜਾ ਉਹ ਵਾਲਾ ਚੀਨਾ? ਤੈਨੂੰ ਮੈਂ ਕਿਹਾ ਸੀ ਥੱਲੇ।
ਨਹੀਂ ਹੁੰਦਾ ਕੋ।
ਫਿਰ ਉਹੀ ਇਹ ਕਿਵੇਂ ਛੱਡਿਆ?
ਆ ਮੰਮੀ ਕੁੱਟੀ ਜਾਂਦਾ
ਤੈਨੂੰ ਮੈਂ ਕਹੀ ਹੌਲੀ ਕਿਤੇ ਨੇ ਭਾਈ ਉਹਨਾਂ ਨੂੰ ਹੈਂ?
ਹੈ।
ਤੈਨੂੰ ਕਹੀ ਹੌਲੀ ਛੱਡੀ, ਤੂੰ ਤਾਂ ਤੋਂ ਫੇਰ ਛੱਡਤਾ।
ਆ ਤੂੰ ਕਦੋਂ ਗਿਆ ਹੌਲੀ ਛੱਡੀ? ਤੂੰ ਤਾਂ ਗਿਆ ਹੀ, ਤੂੰ ਤਾਂ ਕਿਹਾ ਹੀ ਨਹੀਂ ਹੌਲੀ ਛੱਡੀ।
ਚਿੱਟਾ ਫੜ ਲਾ,
ਉਹ ਬਾਰੀ ਭੇੜੀ ਨਹੀਂ,
ਉਹ ਰੱਤਾ ਹੀ ਫੜ, ਰੱਤਾ ਹੀ ਫੜ ਲਾ। ਹੁਣ ਵੀ ਛਿੱਤਰ ਪੈ ਕੇ ਹਟਿਆ ਇਹਦੇ ਲਾਈਵ। ਇਹਨੂੰ ਹੌਲੀ ਐਂ ਕੁੱਟ ਕੁੱਟ ਹੀ ਸਿਖਾਉਣਾ।
ਇਹ ਤਾਂ ਉੱਡ ਹੀ ਲਊ।
ਇਹਨੂੰ ਛੱਡ ਦਿਆ ਓਏ ਵੱਡਾ।
ਉੱਡ ਜਾ, ਉੱਡ ਜਾ।
ਚੱਲ ਇਹਨੂੰ ਇੱਧਰ ਛੱਡ। ਲਓ ਜੀ, ਬੱਚੇ ਹੁਣ ਆਪਾਂ ਕਰਤੇ ਅੰਦਰ।
ਓ ਯਾਰ, ਆ ਕੀ ਥੁੱਕੀ ਜਾਂਦਾ ਮੇਰੇ ਤੇ ਇਹ?
ਕੀ ਕਰੀ ਜਾਂਦਾ?
ਥੁੱਕੀ ਜਾਂਦਾ ਮੇਰੇ ਤੇ।
ਥੁੱਕੀ ਜਾਂਦਾ ਕਹਿੰਦਾ ਵੀ ਮੇਰੇ ਤੇ। ਇੰਨੀ ਕੀ ਨੌਲੇਜ ਇਹਨੂੰ ਕਬੂਤਰਾਂ ਦੀ। ਤੇ ਛਤਰੀਆਂ ਆਪਾਂ ਹੁਣ ਲਾ ਦਿੰਨੇ ਆ ਤੇ ਖੁੱਡੇ ਖਾਡੇ ਲਾ ਦਿੰਨੇ ਆ ਜਿੰਦੇ ਤੇ ਕਰਦੇ ਆ ਵੀਡੀਓ ਦੀ ਐਂਡਿੰਗ।
ਆਹੋ। ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰਿਓ ਤੇ ਸਾਰਾ ਕੁਝ ਕਰ ਦਿਓ। ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਸਾਰਾ ਕੁਝ ਕਰ ਦਿਓ ਬਈ। ਧੰਨਵਾਦ।